ਪੜਿਆ ਕਿ ਉਹ ਡਿਪਾਰਟਮੈਂਟ ਉਹਨਾਂ ਨੇ ਖਤਮ ਕਰ ਦਿੱਤਾ।
ਜੀ।
ਦੂਜੀ ਗੱਲ, ਅਸੀਂ ਆਏ ਅਮਰੀਕਾ ਤੋਂ, ਅਸੀਂ ਸਰ ਪੰਜਾਬ ਦੀ ਸੇਵਾ ਕਰਨ ਆਏ। ਅਸੀਂ ਮਹਿਕਮੇ ਲੈਣ ਨਹੀਂ ਆਏ, ਅਸੀਂ ਪੰਜਾਬ ਬਚਾਉਣ ਆਏ। ਸਾਡੇ ਗਾੜੀ ਪੰਜਾਬ ਹੈ, ਮਹਿਕਮੇ ਮੇਰੇ ਲਈ ਕੋਈ ਅਹਿਮੀਅਤ ਨਹੀਂ ਰੱਖਦਾ। ਸਰ, ਅਸੀਂ ਪੰਜਾਬ ਨੂੰ ਬਚਾਉਣ ਲੱਗੇ, ਅਸੀਂ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਠੀਕ ਲੀਹਾਂ ਤੇ ਲੈ ਕੇ ਆਉਣਾ। ਇਹ ਇਹ ਸਾਡੇ ਲਈ ਕੋਈ ਏਜੰਡਾ ਨਹੀਂ ਹੈ, ਕੋਈ ਗੱਲ ਨਹੀਂ ਹੈ। ਸਮਝੇ ਕਿ ਗੱਲ ਕਿ ਕੀ ਦੇ ਉਹ ਮੁੱਖ ਮੰਤਰੀ ਸਾਹਿਬ ਦੀ ਡਿਊਟੀ ਹੈ, ਉਹਨਾਂ ਨੇ ਸਾਡੇ ਕੋਲ ਜਿੱਦਾਂ ਦਾ ਵੀ ਕੰਮ ਲੈਣਾ ਉਹ ਲੈ ਰਹੀ ਦੇ ਰਹੇ ਕੋਈ।
ਹਾਂਜੀ। ਹਾਂਜੀ। ਨਹੀਂ ਸਰ, ਪਰ ਉਹਦੇ ਵਿੱਚ ਗੱਲ ਇਹ ਹੈ ਨਾ ਕਿ ਉਹ ਡਿਪਾਰਟਮੈਂਟ ਸੀ ਜਿਹੜਾ ਕਦੀ ਐਗਜ਼ਿਸਟ ਹੀ ਨਹੀਂ ਕਰਦਾ ਸੀ।
ਉਹ ਸਾਡੀ ਛੱਡੋ, ਮੈਂ ਤੁਹਾਨੂੰ ਦੱਸਦਾ, ਕਰੇ ਜੇ ਨਾ ਕਰੇ, ਸਾਡਾ ਏਜੰਡਾ ਹੀ ਨਹੀਂ।
ਹਾਂਜੀ।
ਐਨ ਆਰ I ਸਭਾ ਪੰਜਾਬ ਜਿਹੜੀ
ਉਹਨਾਂ ਨੂੰ ਦੇ ਦਿਓ ਮੈਡਮ।
ਸਰ, ਥੋੜਾ ਪਿੱਛੇ ਹੋਇਓ।
ਜਲੰਧਰ ਦੇ ਵਿੱਚ ਬਹੁਤ ਵਧੀਆ ਸੈਮੀਨਾਰ ਜਿਹੜਾ ਉਹ ਸ਼ੁਰੂ ਹੋਇਆ।
ਮਲਕੀਤ ਸਰ, ਥੋੜਾ ਪਿੱਛੇ ਹੋ।
ਐਨ ਆਰ I ਸਭਾ ਦਾ ਇਹ ਬਹੁਤ ਵਧੀਆ ਉਪਰਾਲਾ ਕਿ ਜਿਹੜਾ ਪ੍ਰਵਾਸ
ਲਾਈਨਰ ਹੋਈ।
ਮੈਂ
ਉਹ ਪੰਜਾਬ ਦੇ ਵਿੱਚੋਂ ਕਿੱਦਾਂ ਹੋ ਰਿਹਾ ਤੇ ਅੱਜ ਪ੍ਰਵਾਸ ਜਿਹੜਾ ਕਿਹੜੇ ਦੌਰ ਦੇ ਵਿੱਚ ਹੈ, ਇਸ ਮਾਮਲੇ ਦੇ ਉੱਤੇ ਬਹੁਤ ਵੱਡੇ ਵੱਡੇ ਵਿਦਵਾਨ ਆਏ ਆ। ਉਹਨਾਂ ਨੇ ਸਵੇਰੇ ਵੀ ਮਤਲਬ ਜਿਹੜਾ ਬੋਲਿਆ, ਅਗਲੇ ਸੈਸ਼ਨਾਂ ਦੇ ਵਿੱਚ ਵੀ ਹੁਣੇ ਵੀਹ ਮਿੰਟ ਬਾਅਦ ਸੈਸ਼ਨ ਸ਼ੁਰੂ ਹੋਊਗਾ, ਉਹ 'ਚ ਵੀ ਬੋਲਣਗੇ। ਸੋ ਮੈਂ ਸਮਝਦਾ ਕਿ ਇਹ ਜਿਹੜਾ ਐਨ ਆਰ I ਸਭਾ ਨੂੰ ਜਿਹੜਾ ਇਹ ਸੈਮੀਨਾਰ ਕੀਤਾ ਗਿਆ, ਇਹ ਪੰਜਾਬੀਆਂ ਲਈ ਤੇ ਐਨ ਆਰ I ਵੀਰਾਂ ਲਈ ਬਹੁਤ ਹੀ ਜ਼ਿਆਦਾ ਸਾਰਥਕ ਸਾਬਤ ਹੋਊਗਾ ਤੇ ਬੜੇ ਅੱਛੇ ਸਿੱਟੇ ਜਿਹੜੇ ਕੱਢੇ।
ਜਿਹੜੇ ਸਰ ਡਿਪੋਰਟ ਹੋ ਕੇ ਆ ਰਹੇ ਨੇ ਸਰ, ਉਹਨਾਂ ਵਾਸਤੇ ਕੀ ਚਿੰਤਨ ਕੀਤਾ ਗਿਆ ਸੀ ਸੈਮੀਨਾਰ ਤੇ?
ਨਹੀਂ ਨਹੀਂ ਜਿਹੜੇ ਡਿਪੋਰਟ ਹੋ ਕੇ ਹੋ ਰਹੇ ਆ, ਅਜੇ ਉਹ ਅਜੇ ਅਗਲੇ ਸੈਸ਼ਨਾਂ 'ਚ ਹੋਊਗੀ, ਪਰ ਅਸੀਂ ਜਿਹੜੇ ਡਿਪੋਰਟ ਹੋ ਕੇ ਆਏ ਆ, ਹਰ ਬੰਦੇ ਲਈ ਦਰਵਾਜ਼ੇ ਖੁੱਲੇ ਆ ਸਰਕਾਰ ਦੇ।
ਇਹ ਨਾ ਉੱਪਰ ਕਰਿਓ। ਮੈਡਮ Daily post.
ਅਸੀਂ ਹਰ ਬੰਦੇ ਦਾ ਸਹਿਯੋਗ ਕਰ ਰਹੇ ਹਾਂ, ਹਰ ਇੱਕ ਨੂੰ ਗਲੇ ਲਾ ਰਹੇ।
ਹੱਥ ਥੱਲੇ ਕਰ ਯਾਰ।
ਜੋ ਬੇਸਿਕ ਸਾਡੀ ਡਿਊਟੀ ਬਣਦੀ ਆ ਗਵਰਨਮੈਂਟ ਆਫ ਪੰਜਾਬ ਦੀ, ਉਹ ਡਿਊਟੀ ਅਸੀਂ ਕਰਾਂਗੇ।
ਸਰ, ਬੇਸਿਕਲੀ ਉਹ ਕਿਵੇਂ ਗੱਲ ਕਰੀਏ ਆਪਣੇ ਉਹਨਾਂ ਦੇ?
ਸਰ, ਉਹਦੀ ਨੌਕਰੀਆਂ ਦੇ ਬਾਰੇ ਸਰ ਬੇਸਿਕ ਕਈਆਂ ਦੀ ਤੀਹ ਤੋਂ ਵੀ ਉੱਤੇ ਚਾਲੀ ਹੈ, ਕਈ ਸਟੱਡੀਜ਼ ਵਾਈਜ਼ ਵੀ ਅੱਠਵੀਂ ਪਾਸ ਨੇ, ਉਹਨਾਂ ਦੀ ਜੌਬ ਦੇ ਬਾਰੇ ਜਿਹੜੀ ਕਮਿਟਮੈਂਟ ਦਿੱਤੀ ਗਈ ਸੀ ਪੰਜਾਬ, ਉਹ ਜੌਬ ਕਿਸ ਤਰ੍ਹਾਂ ਦਿੱਤੀ ਜਾਏਗੀ?
ਸੁਣੋ, ਦੇਖੋ, ਅਸੀਂ ਕਿਤੇ ਕਿਤੇ ਕਮਿਟਮੈਂਟ ਨਹੀਂ ਦਿੱਤੀ। ਪਹਿਲੇ ਸੁਣੋ, ਅਸੀਂ ਕਿਹਾ ਕਿ ਅਸੀਂ ਆਲਰੇਡੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪੰਜਾਹ ਹਜ਼ਾਰ ਨੌਕਰੀ ਦਿੱਤੀ ਹੈ। ਇਹਨਾਂ ਬੰਦਿਆਂ ਚੋਂ ਜਿਹੜਾ ਬੰਦਾ ਕੁਆਲੀਫਿਕੇਸ਼ਨ ਜਿਹੜੀ ਪੂਰੀ ਕਰਦਾ ਹੋਊਗਾ, ਉਹਨੂੰ ਵੀ ਮੌਕਾ ਦੇਣਾ। ਜਿਹੜੀ ਕੋਈ ਛੋਟੀ ਮੋਟੀ ਜਿੱਦਾਂ ਅੱਠ ਫੇਲ ਆ ਜਾਂ ਅੱਠ ਪਾਸ ਆ ਜਾਂ ਇੱਦਾਂ ਦਾ ਬੰਦਾ ਲੋਕਲ ਕੋਈ ਜੌਬ ਜਿਹੜੀ ਆ, ਉਹਦੀ ਅਸੀਂ ਉਹਦੀ ਮਦਦ ਕਰਦੇ ਹਾਂ। ਇਹ
ਨਹੀਂ ਸਰ, ਪਰ ਉਹਦੇ ਵਿੱਚ ਸਰ ਉਹਦੇ ਵਿੱਚ ਆਪਣੇ ਉਹ ਕਿਵੇਂ ਆਪਣੇ ਇਸੀ ਕਾਰਨ ਕਰਕੇ ਤਾਂ ਆਪਣੇ ਬਾਹਰ ਦਾ ਵਸੀਲਾ ਕਰ ਰਹੇ ਸੀ, ਕਿਉਂਕਿ ਪੜ੍ਹੇ ਲਿਖੇ ਨਹੀਂ ਹੈਗੇ ਜਾਂ ਫਿਰ ਕਾਬਲੀਅਤ ਨਹੀਂ ਹੈਗੀ ਜਾਂ ਪੜ੍ਹਾਈ ਘੱਟ ਹੈਗੀ ਹੈ,
ਕੱਲ
ਸ਼ਾਇਦ ਪੰਜਾਬ ਦੇ ਵਿੱਚ ਅਸੀਂ ਮਤਲਬ ਤਿੰਨ ਚੀਜ਼ਾਂ ਦੇ ਉੱਤੇ ਮਤਲਬ ਕੰਮ ਕਰ ਰਹੇ ਹਾਂ।
ਤੇ ਫਿਰ ਉਹ ਹਾਂਜੀ।
ਇੱਕ ਅਸੀਂ ਕੰਮ ਕਰ ਰਹੇ ਹਾਂ ਐਗਰੋ ਬੇਸਡ ਇੰਡਸਟਰੀ ਜਿਹੜੀ ਉਹ ਲੈ ਕੇ, ਇੱਕ ਅਸੀਂ ਦੂਸਰੀ ਇੰਡਸਟਰੀ ਲੈ ਕੇ ਆ ਰਹੇ ਹਾਂ, ਟਾਟਾ ਸਟੀਲ ਵਗੈਰਾ ਵੱਡੀਆਂ ਵੱਡੀਆਂ, ਜਿਹਦੇ ਨਾਲ ਲੋਕਾਂ ਨੂੰ ਜੋਬਾਂ ਮਿਲਣਗੀਆਂ।
ਹੂੰ ਹੂੰ
ਇੱਕ ਅਸੀਂ ਸਰਕਾਰ ਦੇ ਲੈਵਲ ਤੇ ਜੋਬਾਂ ਦੇ ਰਹੇ ਹਾਂ, ਜਿਹਦੇ ਚ ਹੁਣ ਤੱਕ ਅਸੀਂ ਤਿੰਨ ਸਾਲਾਂ 'ਚ ਪੰਜਾਹ ਹਜ਼ਾਰ ਤੋਂ ਵੱਧ ਜੋਬ ਜਿਹੜੀ ਦਿੱਤੀ ਹੈ।
ਜੀ।
ਔਰ ਜਦੋਂ ਪ੍ਰਾਈਵੇਟ ਸੈਕਟਰ ਦੇ ਵਿੱਚ ਵੱਡੀ ਵੱਡੀ ਇੰਡਸਟਰੀ ਆਊਗੀ ਤੇ ਜਿਹੜੇ ਇਦਾਂ ਦੇ ਬੰਦੇ ਜਿਹੜੇ ਥੋੜੇ ਪੜ੍ਹੇ, ਉਹਨਾਂ ਨੂੰ ਲੇਬਰ ਦੀ ਹਰ ਤਰ੍ਹਾਂ ਦੀ ਜੌਬ ਜਿਹੜੀ ਆ ਉਹ ਮਿਲੂਗੀ। ਔਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਹਰ ਖੇਤਰ ਦੇ ਵਿੱਚ ਚੰਗੀ ਜਿਹੜੀ ਮਤਲਬ ਆਪਾਂ ਇੰਡਸਟਰੀ ਲਾਈਏ ਤੇ ਲੋਕਾਂ ਨੂੰ ਜੌਬਾਂ ਮਿਲ ਜਾਣ। ਇੰਡਸਟਰੀ ਜਿਹੜੀ ਜੇ ਐਗਰੋ ਬੇਸਡ ਛੋਟੀ ਇੰਡਸਟਰੀ ਜਿਹੜੀ ਹੈ, ਜੇ ਉਹ ਵੀ ਆ ਜਾਂਦੀ ਹੈ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਮਸਲੇ ਜਿਹੜੇ ਹੱਲ।
ਸਰ, ਇੱਕ ਸਟਿੰਗ ਆਪਰੇਸ਼ਨ ਹੋਇਆ, ਕਿਸੇ ਚੈਨਲ ਨੇ ਕੀਤਾ ਹੈ, ਉਹਦੇ ਵਿੱਚ ਜਲੰਧਰ ਦੀਆਂ ਘੱਟੋ ਘੱਟ ਚਾਰ ਕੰਪਨੀਆਂ ਨੇ, ਇਮੀਗ੍ਰੇਸ਼ਨ ਕੰਪਨੀਆਂ, ਜਿਨ੍ਹਾਂ ਅ, ਵੱਲੋਂ ਦਿਖਾਇਆ ਗਿਆ ਕਿ ਉਹ ਬੰਦਿਆਂ ਨੂੰ ਕਹਿ ਰਹੇ ਕਿ ਚੱਲਣਾ ਹੁਣ ਵੀ ਚਲੋ ਡੰਕੀ ਰੂਟ ਤੇ ਚਲੋ।
ਹੱਥ ਪਿੱਛੇ ਕਰ ਲਓ ਮਾੜਾ ਜਿਹਾ। ਉਹ ਫਿਰ ਉੱਪਰ ਉਹ ਆਈ ਜਾਂਦਾ ਯਾਰ
ਨਹੀਂ ਨਹੀਂ, ਜਿਹੜਾ ਕੋਈ ਸਾਡੇ ਕੋਲ ਆਊਗਾ, ਸੁਣੋ, ਅਸੀਂ ਹਰ ਬੰਦੇ ਨੂੰ, ਸਾਡੀ ਮੇਰੀ ਗੱਲ ਸੁਣੋ, ਅਸੀਂ ਹਰ ਬੰਦੇ ਨੂੰ ਕਹਿੰਦੇ ਕਿ ਸਾਡੇ ਕੋਲ ਆਓ।
ਇਹ ਤਾਂ ਉਹਨਾਂ ਨੇ ਚੈਨਲ ਤੇ ਪ੍ਰਕਾਸ਼ ਕਰ
ਜਤਨ ਭਾਈ ਉੱਪਰ
ਅਸੀਂ ਪੰਦਰਾਂ ਐਫ ਆਈ ਆਰ ਦਰਜ ਕੀਤੀਆਂ ਪੰਜ ਤਰੀਕ ਤੋਂ ਲੈ ਕੇ ਹੁਣ ਤੱਕ।
ਨਹੀਂ ਸਰ, ਆਏਗਾ ਨਹੀਂ ਨਾ ਕੋਈ।
ਜਦੋਂ
ਹੁਣ ਜਿਹੜੇ ਜਾਣ ਵਾਲੇ ਜਾਣਾ ਚਾਹੁੰਦੇ ਆ, ਭੇਜਣ ਵਾਲੇ
ਨਹੀਂ ਸਰ, ਕਿਉਂਕਿ ਉਹ ਜਲੰਧਰ ਦੇ ਨੇ ਤੇ ਉਹ
ਸਾਡੀ
ਤੁਸੀਂ ਬੰਦ ਕਿਉਂ ਨਹੀਂ ਕਰਾ ਰਹੇ?
ਆਫਟਰ ਜਿਹੜਾ ਕੰਮ ਹੋਇਆ,
ਮੇਰੀ ਗੱਲ ਸੁਣੋ, ਸਾਡੀ ਗੱਲ
ਹਾਲੇ ਤੱਕ ਇਹ ਕੰਮ ਬੰਦ ਕਿਉਂ ਨਹੀਂ ਹੋ ਰਿਹਾ?
ਕੰਮ ਕੰਮ ਹੋਇਆ ਵੀ ਨਾ, ਉਸ ਤੋਂ ਬਾਅਦ ਕੋਈ ਐਕਸ਼ਨ।
ਸਾਡੀ ਤੁਸੀਂ ਕਾਨੂੰਨ ਨੂੰ ਫਾਲੋ ਕਰੋ। ਕਾਨੂੰਨ ਕੀ ਕਹਿੰਦਾ? ਕਾਨੂੰਨ ਕਹਿੰਦਾ ਕਿ ਜੇ ਸਾਨੂੰ ਕੋਈ ਐਪਲੀਕੇਸ਼ਨ ਦਿੰਦਾ ਕਿ ਮੇਰੇ ਨਾਲ ਫਰਾਡ ਹੋਇਆ, ਮੇਰੇ ਨਾਲ ਠੱਗੀ ਵੱਜੀ ਹੈ, ਮੇਰੇ ਨਾਲ ਧੋਖਾ ਹੋਇਆ, ਅਸੀਂ ਉਹਦੇ ਤੇ ਉਸੇ ਵੇਲੇ ਕਾਰਵਾਈ ਕਰਦੇ ਹਾਂ ਤੇ ਉਸੇ ਵੇਲੇ ਅਸੀਂ ਜਿਹੜਾ ਪਰਚਾ ਦਰਜ ਕਰਦੇ ਹਾਂ।
ਉਹ ਯਾਰ ਮਾਈਕ ਥੋੜਾ ਥੱਲੇ। ਹੂੰ।
ਅਸੀਂ ਹਰ ਬੰਦੇ
ਨਹੀਂ ਸਰ, ਇਹਦਾ ਇਸ ਚੀਜ਼ ਦਾ ਇਹ ਮਤਲਬ ਹੈ ਕਿ
ਸਰ, ਇਹ ਤਾਂ ਸੋਸ਼ਲ
ਨਹੀਂ ਨਹੀਂ, ਪਰ ਸਰ
ਹਾਲੇ ਵੀ
ਮੀਡੀਆ ਤੇ ਵੀਡੀਓ
ਸਰ
ਏਦਾਂ ਦੀਆਂ ਕੰਪਨੀਆਂ ਚੱਲ
ਚੱਲ ਰਹੀ ਹੈ ਸਰ।
ਹੱਲੇ ਵੀ ਚੱਲ
ਰਹੀਆਂ।
ਨਹੀਂ ਸਰ, ਉਹ ਤਾਂ ਕਾਰਵਾਈ ਉਹ ਉਹ
ਰਹੀ। ਤੁਹਾਡੇ ਕੋਲ ਹੈਗੀ
ਲਿਸਟ ਤੁਹਾਡੇ ਕੋਲ ਅਸੀਂ
ਤਾਂ ਕਾਰਵਾਈ ਸਰ
ਸਰ ਸਾਰੀ?
ਸੁਣੋ ਸਾਡੀ, ਅਸੀਂ ਬੱਤੀ ਸੌ ਪੱਚੀ ਇਹੋ ਜਿਹੇ ਟਰੈਵਲ ਏਜੰਟਾਂ ਦੇ ਖਿਲਾਫ ਹੁਣ ਤੱਕ ਕੇਸ ਜਿਹੜੇ ਦਰਜ ਕੀਤੇ ਆ, ਬੱਤੀ ਸੌ ਪੱਚੀ।
ਡਿਟੇਲ ਹੋਣ ਤੋਂ ਬਾਅਦ ਹੈ ਨਾ ਬਟ
ਜੋ ਜੋ ਸਾਨੂੰ ਪਤਾ ਲੱਗੀ ਜਾਊਗਾ, ਜੋ ਜੋ ਸਾਨੂੰ ਲੋਕ ਦੱਸੀ ਜਾਣਗੇ, ਲੋਕ ਸਾਡੀ ਮਦਦ ਕਰਨਗੇ, ਤਾਂ ਅਸੀਂ ਉਹ ਕੇਸ ਜਿਹੜੇ
ਇਹਨਾਂ ਹੱਥ ਆਂਦਾ ਵੀ।
ਕੋਈ ਨਹੀਂ, ਕੋਈ ਨਹੀਂ।
ਆ ਦਰਜ ਕਰਾਂਗੇ।
ਸਰ, ਉਹੀ ਮਸਲਾ
ਨਹੀਂ
ਸਰ, ਤੁਸੀਂ
ਹੁਣ ਤੁਹਾਡੇ ਧਿਆਨ 'ਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵੀਡੀਓ ਸੋਸ਼ਲ ਮੀਡੀਆ ਤੇ ਆਲਰੇਡੀ ਚੱਲ ਰਹੀ ਹੈ, ਜਿਹਦੇ ਵਿੱਚ ਸਾਕਸ਼ਾਤ ਟਰੈਵਲ ਏਜੰਟ ਜਿਹੜੇ ਨੇ।
ਸਰ, ਉਹੀ ਤਾਂ ਗੱਲ ਹੈ ਨਾ, ਉਹੀ ਤਾਂ ਗੱਲ ਹੈ, ਧਿਆਨ ਉਹ ਜਿਨ੍ਹਾਂ ਵਿੱਚ ਚਾਰ ਜਿਹੜੇ ਬੰਦਿਆਂ ਦਾ ਸਟਿੰਗ ਹੋਇਆ ਵੀ ਹੈ ਸਰ, ਉਹ ਅਨਰਜਿਸਟਰਡ ਨੇ, ਉਹਨਾਂ ਦਾ ਰਜਿਸਟਰ ਵੀ ਨਹੀਂ ਹੈਗਾ ਤੇ ਕਾਰਵਾਈ ਪੁਲਿਸ ਕਿਉਂ ਨਹੀਂ ਕਰਦੀ? ਮਤਲਬ ਕਿ ਇੱਧਰ ਇਹ ਜਿਹੜੇ ਅ, ਲੋਕੀ ਅਗਰ ਲੋਕੀ ਅਗਰ ਹੁਣ ਤੱਕ ਪਹੁੰਚ ਕਰ ਰਹੇ ਆ ਤੇ ਪੁਲਿਸ ਆਪਣੇ ਤੌਰ ਤੇ ਅੰਦਰ ਕਿਉਂ ਨਹੀਂ ਕਾਰਵਾਈ ਹੋ ਰਹੀ ਹੈ?
ਕੋਈ ਗੱਲ ਮੈਂ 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 ਜਿਹੜਾ ਜਿਹੜਾ ਤੁਸੀਂ ਵੀਡੀਓ ਦੱਸਦੇ ਹੁਣੇ ਵਾਚ ਕਰਦੇ ਜੇ ਉਹ ਮਤਲਬ ਏਦਾਂ ਮਤਲਬ ਹੋਊਗਾ ਤੇ ਆਪਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਜੀ।
ਸਰ, ਤੁਸੀਂ ਐਨ ਆਰ ਆਈ ਦਾ ਡਾਟਾਬੇਸ ਬਣਾਉਣ ਦੀ ਗੱਲ ਕੀਤੀ ਸੀ ਜਦੋਂ ਤੁਸੀਂ ਨਵਾਂ ਨਵਾਂ ਡਿਪਾਰਟਮੈਂਟ ਜੁਆਇਨ ਕੀਤਾ ਸੀ, ਤੇ ਸਰ ਤਿੰਨ ਸਾਲ ਹੋ ਗਏ।
ਹਾਂ, ਕਰ ਰਹੇ, ਉੱਤੇ ਕੰਮ ਕਰਦੇ, ਕੰਮ ਕਰਦੇ। ਹਾਂ, ਪਤਾ ਕੀ ਹੈ, ਸੁਣੋ ਮੇਰੀ ਗੱਲ,
ਸਰ, ਕਦ ਤੱਕ ਮੁਕੰਮਲ ਹੋ ਜਾਏਗਾ ਸਰ?
ਹਾਂਜੀ
ਕੋਈ ਚੀਜ਼ ਤੁਹਾਨੂੰ ਪਤਾ ਨਹੀਂ, ਜਿਹੜਾ ਬੰਦਾ ਤੁਹਾਡੇ ਚੋਂ ਅਮਰੀਕਾ ਕੈਨੇਡਾ ਗਿਆ, ਉੱਥੇ ਕੋਈ ਬੰਦਾ ਆਪਣਾ ਐਡਰੈਸ ਦੇਣ ਲਈ ਤਿਆਰ ਨਹੀਂ।
ਆਈਡੀ ਥੋੜੀ ਸ਼ੋਅ ਕਰੀਏ, ਆਈਡੀ ਨਜ਼ਰ। ਹੂੰ ਹੂੰ
ਉਹ ਬੰਦਾ ਆਪਣੇ ਕੋਈ ਸੋਸ਼ਲ ਸਿਕਿਉਰਿਟੀ, ਆਪਣੀ ਕੋਈ ਆਈਡੀ ਕੋਈ ਦੇਣ ਲਈ ਤਿਆਰ ਨਹੀਂ। ਉਹਨਾਂ ਦੇਸ਼ਾਂ ਦੀ ਇਹ ਪ੍ਰੋਬਲਮ, ਉਹ ਕਹਿੰਦੇ ਜੀ ਅਸੀਂ ਨਹੀਂ ਦੇਣਾ। ਪਰ ਅਸੀਂ ਕਾਫੀ ਕੋਸ਼ਿਸ਼ ਤੇ ਲੱਗੇ, ਅਸੀਂ ਕਈ ਡਿਪਾਰਟਮੈਂਟਾਂ ਦੇ ਨਾਲ, ਕਈ ਏਜੰਸੀਆਂ ਦੇ ਨਾਲ ਇਹ ਗੱਲ ਕਰ ਰਹੇ ਕਿ ਵੱਧ ਤੋਂ ਵੱਧ ਸਾਡਾ ਡਾਟਾ ਬਣ ਜਾਏ, ਸਾਨੂੰ ਪਤਾ ਲੱਗ ਜਾਏ ਕਿਹੜੇ ਦੇਸ਼ ਦੇ ਵਿੱਚ ਕਿੰਨੇ ਸਾਡੇ ਐਨ ਆਰ ਆਈ ਆ, ਕਿੱਥੇ ਕਿੰਨੇ ਆ।
ਇਧਰ ਕਰੋ, ਮੇਰੇ ਕੋ ਫਰੇਮ। ਹੂੰ
ਜੇ ਕੱਲ੍ਹ ਤੱਕ ਕੋਈ ਭੀੜ ਪੈ ਜਾਂਦੀ ਹੈ ਕਿਸੇ ਦੇਸ਼ ਦੇ ਵਿੱਚ, ਤੇ ਅਸੀਂ ਉਹਨਾਂ ਦੀ ਸੌਖੇ ਢੰਗ ਨਾਲ ਜਿਹੜੀ ਹੈਲਪ ਕਰ ਸਕਦੇ।
ਹੂੰ
ਸਰ, ਇੱਕ ਜਿਹੜਾ ਡਿਪਾਰਟਮੈਂਟ ਤੁਹਾਡਾ, ਉਹਨਾਂ ਨੇ ਅਹ, ਕਿਹਾ ਕਿ ਵੀ ਇਹ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਸੀ ਜਦੋਂ ਤੁਸੀਂ ਮੰਤਰੀ ਸੀ।
ਹਾਂਜੀ
ਕੱਲ ਉਹਨਾਂ ਨੇ ਕਿਹਾ ਕਿ
ਤੇ
ਉਹ ਸੁਣੋ
ਹਾਂਜੀ।
ਐਪਲੀਕੇਸ਼ਨ ਇਹ ਆਈਆਂ ਹੈਗੇ, ਤੁਸੀਂ ਆਪਣੇ ਉਹਦੇ ਵਿੱਚ ਹੈ ਕੀ ਮੋਟਰ ਬਾਰੇ?
ਸੁਣੋ ਸੁਣੋ, ਕੁਛ ਨੀਗਾ, ਤੁਸੀਂ ਪੜ੍ਹਿਆ ਕਿ ਉਹ ਡਿਪਾਰਟਮੈਂਟ ਉਹਨਾਂ ਨੇ ਖਤਮ ਕਰ ਦਿੱਤਾ।
ਜੀ।
ਦੂਜੀ ਗੱਲ, ਅਸੀਂ ਆਏ ਅਮਰੀਕਾ ਤੋਂ, ਅਸੀਂ ਸਰ ਪੰਜਾਬ ਦੀ ਸੇਵਾ ਕਰਨ ਆਏ। ਅਸੀਂ ਮਹਿਕਮੇ ਲੈਣ ਨਹੀਂ ਆਏ, ਅਸੀਂ ਪੰਜਾਬ ਬਚਾਉਣ ਆਏ। ਸਾਡੇ ਗਾੜੀ ਪੰਜਾਬ ਹੈ, ਮਹਿਕਮੇ ਮੇਰੇ ਲਈ ਕੋਈ ਅਹਿਮੀਅਤ ਨਹੀਂ ਰੱਖਦਾ। ਸਰ, ਅਸੀਂ ਪੰਜਾਬ ਨੂੰ ਬਚਾਉਣ ਲੱਗੇ, ਅਸੀਂ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਠੀਕ ਲੀਹਾਂ ਤੇ ਲੈ ਕੇ ਆਉਣਾ। ਇਹ ਇਹ ਸਾਡੇ ਲਈ ਕੋਈ ਏਜੰਡਾ ਨਹੀਂ ਹੈ, ਕੋਈ ਗੱਲ ਨਹੀਂ ਹੈ। ਸਮਝੇ ਦੀ ਗੱਲ ਕਿ ਕੀ ਦੇ ਉਹ ਮੁੱਖ ਮੰਤਰੀ ਸਾਹਿਬ ਦੀ ਡਿਊਟੀ ਹੈ, ਉਹਨਾਂ ਨੇ ਸਾਡੇ ਕੋਲ ਜਿੱਦਾਂ ਦਾ ਵੀ ਕੰਮ ਲੈਣਾ ਉਹ ਲੈ ਰਹੇ, ਦੇ ਰਹੇ, ਕੋਈ
ਹਾਂਜੀ। ਨਹੀਂ, ਹਾਂਜੀ। ਨਹੀਂ ਸਰ, ਪਰ ਉਹਦੇ ਵਿੱਚ ਗੱਲ ਇਹ ਹੈ ਨਾ ਕਿ ਉਹ ਡਿਪਾਰਟਮੈਂਟ ਸੀ ਜਿਹੜਾ ਕਦੀ ਐਗਜ਼ਿਸਟ ਹੀ ਨਹੀਂ ਕਰਦਾ ਸੀ।
ਉਹ ਸਾਥੀ ਛੱਡੋ, ਮੈਂ ਤੁਹਾਨੂੰ ਦੱਸਦਾ, ਕਰੇ ਜੇ ਨਾ ਕਰੇ, ਸਾਡਾ ਏਜੰਡਾ ਹੀ ਨਹੀਂ।
ਹਾਂਜੀ।